ਸਰਦਾਰ ਦਰਸ਼ਨ ਸਿੰਘ ਸਿੱਧੂ, ਉਹ ਜੀ ਪੰਜਾਬ ਦੇ ਕਨਵੀਨਰ ਹੈਗੇ ਆ।
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਦਰਸ਼ਨ ਸਿੰਘ ਜੀ ਸਿੱਧੂ, ਜੋ ਪੰਜਾਬ ਦੇ ਬੇਨਤੀ ਕਰਾਂਗਾ ਸਰਦਾਰ ਪਰਮਿੰਦਰ ਸਿੰਘ ਜੀ।
ਅੱਜ ਜਿੰਨੇ ਪੰਜਾਬ ਬਨੂੜ ਦੇ ਪਿੰਡਾਂ ਦੇ ਜਿਹੜੇ ਲੋਕ ਬੈਠੇ ਆ, ਅੱਜ ਉਹ ਸਾਰਿਆਂ ਦੇ ਘਰ ਘਰ ਪਾਣੀ ਪਹੁੰਚਾਇਆ। ਤੁਹਾਨੂੰ ਪੀਣ ਵਾਲੇ ਪਾਣੀ ਅੱਜ ਜਿਹੜਾ ਤੁਹਾਨੂੰ ਮਿਲ ਰਿਹਾ ਹੈਗਾ, ਇੱਥੋਂ ਬੀਐਮਐਲ ਤੋਂ ਚੁਕਾ ਕੇ ਲੈ ਕੇ ਗਿਆ, ਇੱਕ ਸੌ ਇਕਹੱਤਰ ਕਰੋੜ ਰੁਪਏ ਦਾ ਪ੍ਰੋਜੈਕਟ ਆ, ਅੱਜ ਪਹੁੰਚ ਗਿਆ ਕਿ ਨਹੀਂ ਪਿੰਡ ਪਿੰਡ ਉਹ ਤੁਹਾਨੂੰ ਪੀਣ ਵਾਲਾ? ਆਰਓ ਵੀ ਲਵਾਉਣ ਦੀ ਲੋੜ ਨਹੀਂ। ਅੱਜ ਵੀ ਜੇ ਕਿਸੇ ਦਾ ਫੋਨ ਆ ਜਾਏ, ਜੇ ਰਾਤ ਨੂੰ ਗਿਆਰਾਂ ਵਜੇ ਆ ਜੇ, ਦਸ ਵਜੇ ਆਵੇ, ਫੋਨ ਚੱਕ ਕੇ ਵਾਪਸ ਸੁਨੇਹਾ ਨਾਲ ਗੱਲ ਕਰਦਾ ਅਗਲੇ ਦੇ ਨਾਲ। ਕੋਈ ਇੱਕ ਬੰਦਾ ਮੈਨੂੰ ਕਹੇ ਦੇ ਰਾਜਪੁਰੇ ਦਾ ਉੱਠ ਕੇ ਕਿ ਇਹ ਨੀਨਾ ਮਿੱਤਲ ਨੇ ਸਾਡਾ ਕੋਈ ਫੋਨ ਵੀ ਚੱਕਿਆ ਜੀ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਹੈ? ਲੋਕਾਂ ਨੂੰ ਧੱਕੇ ਮਾਰ ਮਾਰ ਕੇ ਉਹ ਮਤਲਬ ਕੱਢਦੇ ਹੈਗੇ ਆ। ਹੁਣ ਇੱਕ ਦੋ ਪਿੰਡ 'ਚ ਮੈਂ ਦੇਖ ਰਿਹਾ ਸੀ ਗਈ ਆ, ਉੱਥੇ ਹਰਦਿਆਲ ਸਿੰਘ ਨੂੰ ਗਾਲਾਂ ਕੱਢਣ ਤੇ ਲੱਗੇ ਨੇ ਕਿ ਤੂੰ ਕੱਢ ਲੈ ਜਿੰਨੀਆਂ ਕੱਢਣੀਆਂ। ਉਹ ਇਹਨਾਂ ਦਾ ਮੇਰਾ ਇੰਨਾ ਪਿਆਰ ਆ, ਜੇ ਤੈਨੂੰ ਮੈਨੂੰ ਗਾਲਾਂ ਕੱਢ ਕੇ ਤੇਰੇ ਮਾੜੇ ਮੋਟੇ ਨੰਬਰ ਬਣਦੇ, ਤੂੰ ਦਸ ਹੋਰ ਕੱਢ ਲੈ, ਮੈਨੂੰ ਕੋਈ ਫਰਕ ਨਹੀਂ। ਪਰ ਵਕਤ ਆਉਣ ਦੇ, ਮੈਂ ਤੁਹਾਨੂੰ ਦੱਸਾਂ, ਇਹ ਵੀ ਉਡੀਕ 'ਚ ਬੈਠੇ, ਵਕਤ ਆਉਣ ਦੇ ਤੇ ਉਡੀਕ ਰਹੇ ਆ। ਮੈਂ ਤੁਹਾਨੂੰ ਦੱਸਾਂ, ਦੋ ਹਜ਼ਾਰ ਛੱਬੀ ਨਵੰਬਰ ਦਸੰਬਰ ਤੋਂ ਬਾਅਦ ਤੂੰ ਕਿਸੇ ਪਿੰਡ 'ਚ, ਕਿਸੇ ਸ਼ਹਿਰ ਦੇ ਬਾਹਰ 'ਚ ਵੜ ਕੇ ਦਿਖਾ ਦੀ, ਮੈਂ ਰਾਜਨੀਤੀ ਛੱਡ ਦਾਂਗਾ। ਮੈਂ ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਬਥੇਰੇ ਮੁਕੱਦਮੇ ਕੀਤੇ, ਮੇਰੇ ਤੇ ਝੂਠਾ ਕੀਤਾ, ਮੇਰੇ ਬੇਟੇ ਤੇ ਕੀਤਾ, ਆ ਮੇਰਾ ਪ੍ਰਧਾਨ ਬੈਠਾ ਬਨੂੜ ਵਾਲਾ, ਇਹਦੇ ਤੇ ਕੀਤਾ, ਇਹਦੇ ਤੇ ਕੀਤਾ, ਆ ਮੇਰਾ ਮੈਂਬਰ ਬੈਠਾ ਜ਼ਿਲ੍ਹਾ ਪ੍ਰੀਸ਼ਦ ਦਾ ਨਾਇਬ ਸਿੰਘ, ਇਹਨਾਂ ਤੇ ਕੀਤਾ, ਸਾਰਿਆਂ ਤੇ ਕੀਤਾ। ਮੈਂ ਤੁਹਾਨੂੰ ਦੱਸਾਂ, ਹੈਂ ਹੈਂ ਤਿੰਨ ਮੇਰੇ ਐਮਸੀਆਂ, ਉਹਨਾਂ ਤੇ ਪਰਚੇ ਮਤਲਬ ਕਿ ਨਜਾਇਜ਼ ਜਿਹੜੇ ਦਿੱਤੇ ਹੈਗੇ ਆ। ਇਹ ਕਹਿੰਦੀ ਆ ਜਾ ਕੇ ਮੈਨੂੰ ਦੱਸੋ ਜੀ ਕਿੱਥੇ ਹੋਏ ਹੈਗੇ ਆ। ਆਪਣੇ ਆਪਣੇ ਪਿੰਡਾਂ 'ਚ ਲਿਸਟਾਂ ਬਣਾਓ, ਜਿਨ੍ਹਾਂ ਜਿਨ੍ਹਾਂ ਦੇ ਨਾਲ ਧੱਕੇ ਕਰੇ ਰੱਖੀਏ, ਸਾਰਾ ਤਿਆਰ ਕਰੋ। ਮੈਂ ਤੁਹਾਨੂੰ ਦੱਸਾਂ ਬੰਦੇ ਜਿੱਥੇ ਜਿੱਥੇ ਇਹ ਧੱਕੇ ਕਰਦੇ ਹੈਗੇ ਆ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਤੁਹਾਡੇ ਧੱਕੇ ਦਾ ਇੱਕ ਇੱਕ ਦਾ ਲੇਖਾ ਜੋਖਾ ਹਿਸਾਬ ਹਰਦਿਆਲ ਸਿੰਘ ਲਏਗਾ। ਔਰ ਜਿੱਦਣ ਲੂਟ ਕੇ ਕਾਹਲੀ ਵਾਲੇ ਚੌਂਕ ਤੇ ਲੈ ਕੇ ਆਇਆ ਨਾ, ਫਿਰ ਦੇਖੋ ਤੁਸੀਂ ਇਹਨਾਂ ਨਾਲ ਕੀ ਹੋਣਾ। ਇਹਨਾਂ ਨੂੰ ਮੇਰੇ ਕੰਮ ਕਰਨ ਦਾ ਤਰੀਕਾ ਨਹੀਂ ਪਤਾ। ਇਹ ਤਾਂ ਜੰਮੇ ਵੀ, ਮੈਂ ਤਾਂ ਜੰਮਦਾ ਹੀ ਰਾਜਨੀਤੀ ਚ ਆਇਆ ਹੋਇਆ। ਮੈਂ ਤੁਹਾਨੂੰ ਦੱਸਾਂ, ਇਹਨਾਂ ਨੂੰ ਕੀ ਪਤਾ?
ਅੱਤਵਾਦ ਦੇ ਖਿਲਾਫ ਅਸੀਂ ਲੜਾਈਆਂ ਲੜਦੇ ਰਹੇ ਹਾਂ।
ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਤੇ ਆਲ ਇੰਡੀਆ ਕਾਂਗਰਸ ਕਮੇਟੀ ਦੀ ਹਦਾਇਤਾਂ ਦੇ ਮੁਤਾਬਕ ਸਾਰੇ ਪੰਜਾਬ ਵਿੱਚ ਬਹੁਤ ਜ਼ਮੀਨੀ ਪੱਧਰ ਤੇ ਜਿਹੜੇ ਕਾਂਗਰਸ ਨਾਲ ਜੁੜੇ ਵਰਕਰ ਨੇ, ਕਾਂਗਰਸ ਦੇ ਲੀਡਰ ਨੇ, ਉਹਨਾਂ ਨੂੰ ਲਾਮਬੰਦ ਕਰਨ ਲਈ ਦੋ ਹਜ਼ਾਰ ਸਤਾਈ ਦੀ ਜਿਹੜੀ ਇਹ ਜੰਗ ਹੈ, ਜਿਹਦੇ ਵਿੱਚ ਅੱਜ ਪੰਜਾਬ ਦੇ ਹਰ ਤਬਕੇ ਦੇ ਲੋਕ ਇਹ ਸਮਝ ਚੁੱਕੇ ਨੇ ਕਿ ਕਾਂਗਰਸ ਦਾ ਰਾਜ ਭਾਗ ਲਿਆਉਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ। ਪੰਜਾਬ ਦੀ ਖੁਸ਼ਹਾਲੀ ਦੇ ਵਾਸਤੇ ਪੰਜਾਬ ਦੇ ਵਿੱਚ ਅਮਨ ਅਮਾਨ ਜਿਹੜਾ ਰੱਖਣਾ ਜਿਹੜਾ ਬਹੁਤ ਜ਼ਰੂਰੀ ਹੈ, ਜਿਹੜਾ ਕਾਨੂੰਨ ਦਾ ਰਾਜ ਹੈ ਉਹਨੂੰ ਸਥਾਪਿਤ ਕਰਨ ਦੇ ਵਾਸਤੇ ਅੱਜ ਪੰਜਾਬ ਵਿੱਚ ਕਾਂਗਰਸ ਦਾ ਆਉਣਾ ਜ਼ਰੂਰੀ ਹੈ। ਉਸ ਸੰਬੰਧ ਵਿੱਚ ਅੱਜ ਜਿਹੜਾ ਪੰਜਾਬ ਦੇ ਹਰ ਇੱਕ ਹਲਕੇ ਵਿੱਚ, ਹਲਕੇ ਦੇ ਹਰ ਇੱਕ ਬਲਾਕਾਂ ਦੇ ਵਿੱਚ ਤੇ ਬਲਾਕਾਂ ਤੋਂ ਅੱਗੇ ਹਰ ਇੱਕ ਜਿਹੜਾ ਵਾਰਡ, ਸ਼ਹਿਰਾਂ ਵਿੱਚ ਤੇ ਪਿੰਡਾਂ ਵਿੱਚ ਪੰਚਾਇਤ, ਉਹਦੇ ਜਿੰਨੇ ਵੀ ਬੂਥ ਨੇ, ਬੂਥ ਪੱਧਰ ਤੇ ਜਿਹੜਾ ਵਰਕਰਾਂ ਨੂੰ ਲਾਮਬੰਦ ਕਰਨਾ, ਇਹਦਾ ਸਾਡਾ ਸ਼ੁਰੂਆਤ ਹੈ, ਕੜੀ ਹੈ ਇਹ, ਜਿਹਦੇ ਵਿੱਚ ਬਾਈ ਮੈਂਬਰੀ ਕਮੇਟੀ ਜਿਹੜੀ ਹੈ ਉਹ ਹਰ ਬੂਥ ਤੇ ਬਣਾਈ ਜਾਣੀ ਹੈ, ਜਿਹਦੇ ਵਿੱਚ ਨੌਜਵਾਨ ਬੱਚੇ, ਬੱਚੀਆਂ, ਲੇਡੀਜ਼, ਬਜ਼ੁਰਗ, ਹਰ ਤਰ੍ਹਾਂ ਦਾ ਜਿਹੜਾ ਹਰ ਫਿਰਕੇ ਦੇ ਲੋਕ ਉਹਦੇ ਸ਼ਾਮਲ ਕੀਤੇ ਜਾਣੇ ਨੇ। ਤੇ ਹਰ ਜਿਹੜਾ ਉਹਦਾ ਮੈਂਬਰ ਹੈ ਉਹਦਾ ਬਕਾਇਦਾ ਫੋਨ ਨੰਬਰ, ਉਹਦਾ ਵੋਟ ਕਾਰਡ ਨੰਬਰ, ਉਹਦਾ ਐਡਰੈਸ, ਉਹਦੀ ਉਮਰ ਤੇ ਉਹ ਸਾਰਾ ਕੁਝ ਉਹਦੇ 'ਚ ਜਿਹੜਾ ਉਹਦੇ 'ਚ ਸ਼ਾਮਲ ਕੀਤਾ ਜਾਊਗਾ। ਤੇ ਉਹਦਾ ਹਰ ਇੱਕ ਜਿਹੜਾ ਜ਼ਮੀਨੀ ਪੱਧਰ ਦਾ ਵਰਕਰ ਹੈ ਉਹਦੀ ਸਟੇਟ ਲੀਡਰਸ਼ਿਪ ਨਾਲ ਤੇ ਸੈਂਟਰ ਦੀ ਲੀਡਰਸ਼ਿਪ ਨਾਲ ਸਿੱਧਾ ਸੰਬੰਧ ਹੋਊਗਾ। ਤੇ ਉਹ ਉਹਤੋਂ ਬਾਅਦ ਇੱਕ ਹਰ ਇੱਕ ਉਹਨਾਂ ਵਿੱਚੋਂ ਹਰ ਗਲੀ ਦਾ, ਹਰ ਮੁਹੱਲੇ ਦਾ ਇੱਕ ਬੰਦਾ ਤੇ ਲੜਕਾ ਲੜਕੀ, ਉਹ ਨੌਜਵਾਨ, ਉਹ ਉਹ ਉਹਨਾਂ ਦੇ ਵੋਟਾਂ ਦਾ ਜਿਹੜੇ ਕੋਈ ਰਹਿ ਗਈਆਂ, ਕੋਈ ਕੱਟਣ ਵਾਲੀਆਂ ਨੇ। ਤੇ ਜਿਵੇਂ ਪਿਛਲੇ ਸਮੇਂ ਵਿੱਚ ਤੁਸੀਂ ਦੂਜੀਆਂ ਸਟੇਟਾਂ 'ਚ ਦੇਖਿਆ, ਉਹਦੇ ਵਿੱਚ ਕੰਬੋਜ ਸਾਹਿਬ ਨੇ ਖਾਸ ਕਰਕੇ ਇਹਦੇ ਬਾਰੇ ਮੀਟਿੰਗ 'ਚ ਗੱਲ ਕੀਤੀ ਹੈ ਕਿ ਹਿੰਦੁਸਤਾਨ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹ ਜਿੱਥੇ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰਦੀ ਹੈ, ਉੱਥੇ ਸੱਤਾ ਵਿੱਚ ਆਉਣ ਵਾਸਤੇ ਬਹੁਤ ਵੱਡਾ ਜਿਹੜਾ ਘਪਲਾ ਵੋਟਾਂ ਦਾ ਜਿਹੜਾ ਉਹ ਚੱਲਦਾ, ਜਿਹਦੇ ਵਿੱਚ ਅੱਜ ਬਿਹਾਰ ਤੁਸੀਂ ਦੇਖ ਰਹੇ ਹੋ ਕਿਸ ਹਿਸਾਬ ਨਾਲ ਉੱਥੇ ਵੋਟਾਂ ਕੱਟੀਆਂ ਜਾ ਰਹੀਆਂ ਨੇ। ਤੇ ਉਹਨੂੰ ਉਹਦੇ ਤੇ ਪਹਿਰਾ ਦੇਣ ਵਾਸਤੇ ਇਹ ਜਿਹੜੇ ਬੂਥ ਪੱਧਰ ਦੀ ਕਮੇਟੀਆਂ ਨੇ ਕੰਮ ਕਰਨਗੀਆਂ। ਤੇ ਉਹ ਬੂਥ ਪੱਧਰ ਤੋਂ ਬਾਅਦ ਜਿਹੜਾ ਉਹ ਤੇ ਮੰਡਲ ਕਮੇਟੀ ਬਣੀ ਗਿਆ, ਵੀਹ ਵੀਹ ਬੂਥਾਂ ਬਾਅਦ ਇੱਕ ਮੰਡਲ ਕਮੇਟੀ ਹੋਊਗੀ, ਉਹਦੇ 'ਚ ਮੈਂਬਰ ਹੋਣਗੇ ਤੇ ਬਲਾਕ ਕਾਂਗਰਸ ਉਹਦੀ ਉਹਦੀ ਸੁਪਰਵਿਜ਼ਨ ਕਰੂਗੀ। ਤੇ ਇਸ ਤਰ੍ਹਾਂ ਹਰ ਇੱਕ ਘਰ ਤੋਂ ਲੈ ਕੇ ਤੇ ਬਲਾਕ ਤੱਕ, ਬਲਾਕ ਤੋਂ ਲੈ ਕੇ ਜ਼ਿਲ੍ਹੇ ਤੱਕ, ਜ਼ਿਲ੍ਹੇ ਤੋਂ ਲੈ ਕੇ ਸਟੇਟ ਤੱਕ ਤੇ ਸਟੇਟ ਤੋਂ ਲੈ ਕੇ ਜਿਹੜਾ ਹੈ ਸੈਂਟਰ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਤੱਕ ਇੱਕ ਲਾਮਬੰਦੀ ਕੀਤੀ ਜਾਊਗੀ, ਜਿਹਦੇ ਨਾਲ ਜਿਹੜਾ ਬਹੁਤ ਮਜ਼ਬੂਤੀ ਦੇ ਨਾਲ ਜਿਹੜਾ ਕੇਡਰ ਤਿਆਰ ਕੀਤਾ ਜਾ ਸਕੇ।
ਆਮ ਆਦਮੀ ਵੱਲੋਂ ਇਹ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ, ਅੱਜ ਤੁਸੀਂ ਰੋਜ਼ ਦੇਖਦੇ ਹੋ, ਰੋਜ਼ ਕਤਲੋਗਾਰਤ, ਰੋਜ਼ ਨਸ਼ਾ, ਤੇ ਲੋਕ ਜਦ ਵੀ ਕਦੇ ਕੋਈ ਪਬਲਿਕ ਮੀਟਿੰਗ ਤਾਂ ਬੁਲਾਉਣ, ਇਹ ਪਬਲਿਕ ਮੀਟਿੰਗ ਅੱਜ ਜੇ ਕਦੇ ਹੁੰਦੀ ਹੈ, ਉਹ ਸਿਰਫ ਸਰਕਾਰ ਨਾਲ ਸੰਬੰਧਿਤ ਲੋਕ ਹੱਲਾਸ਼ੇਰੀ ਤੇ ਵਾਹ ਵਾਹ ਕਰਦੇ ਨੇ। ਜੇ ਤੁਸੀਂ ਆਮ ਲੋਕਾਂ ਨੂੰ ਚਾਹੇ ਕਿਸੇ ਪਿੰਡ 'ਚ ਬੁਲਾ ਲਓ, ਚਾਹੇ ਸ਼ਹਿਰ ਦੇ ਕਿਸੇ ਹਿੱਸੇ 'ਚ ਬੁਲਾ ਲਓ, ਅੱਜ ਲੋਕਾਂ ਨੂੰ ਪੁੱਛ ਲਓ, ਉਹ ਉਂਗਲ ਖੜੀ ਕਰਕੇ ਦੱਸਣਗੇ ਵੀ ਆਹ ਜਗ੍ਹਾ ਨਸ਼ਾ ਵਿਕਦਾ, ਇਹਨੂੰ ਫੜੋ, ਤੇ ਪੁਲਿਸ ਕਦੇ ਵੀ ਉਧਰ ਨੂੰ ਮੂੰਹ ਨਹੀਂ ਕਰੂਗੀ, ਬਲਕਿ ਜਿਹੜਾ ਬੰਦਾ ਬੋਲਦਾ ਉਹ ਕੋਈ ਨਾ ਕੋਈ ਪਰਚਾ ਪਾ ਕੇ ਉਹਨੂੰ ਅੰਦਰ ਕਰ ਕੀਤਾ ਜਾਊਗਾ। ਇਹ ਅੱਜ ਪੰਜਾਬ ਦੇ ਹਾਲਾਤ ਨੇ।
ਆਪ ਪਾਰਟੀ ਵੱਲੋਂ ਹਜ਼ਾਰ ਹਜ਼ਾਰ ਰੁਪਏ ਦਾ ਜੁਮਲਾ ਦੇ ਕੇ ਆਪਣੀ ਸਰਕਾਰ ਬਣਾਈ ਗਈ ਸੀ ਤੇ ਲੋਕਲ ਲੈਵਲ ਤੇ ਤਾਂ ਪ੍ਰੋਟੈਸਟ ਹੁੰਦੇ ਆ, ਬਟ ਪੰਜਾਬ ਲੈਵਲ ਤੇ ਸਾਨੂੰ ਕੋਈ ਦਿਖਦਾ ਨਹੀਂ ਕਾਂਗਰਸ ਵੱਲੋਂ ਕਿ ਪ੍ਰੋਟੈਸਟ ਹੋ ਰਿਹਾ ਕਿ ਨਹੀਂ।
ਦੇਖੋ, ਪੰਜਾਬ ਹਜ਼ਾਰ ਰੁਪਏ ਦਾ ਮੁਹਤਾਜ ਨਹੀਂ ਹੈ। ਪੰਜਾਬ ਨੇ ਹਿੰਦੁਸਤਾਨ ਦਾ ਢਿੱਡ ਭਰਿਆ ਅਨਾਜ ਨਾਲ। ਚਿੱਟਾ ਇਨਕਲਾਬ ਪੰਜਾਬ ਨੇ ਲਿਆਂਦਾ, ਹਰੀ ਕ੍ਰਾਂਤੀ ਪੰਜਾਬ ਨੇ ਲਿਆਂਦੀ ਹੈ। ਦੇਸ਼ ਦੇ ਸੂਬਿਆਂ ਦੀ ਰਾਖੀ ਜਿਹੜੀ ਪੰਜਾਬ ਨੇ ਕੀਤੀ ਹੈ, ਉਹ ਹਜ਼ਾਰ ਨਹੀਂ, ਜਿਹੜੇ ਨੌਜਵਾਨ ਬੱਚੇ ਬੇਰੁਜ਼ਗਾਰ ਫਿਰਦੇ ਉਹਨਾਂ ਨੂੰ ਨੌਕਰੀ ਦੀ ਲੋੜ ਹੈ। ਉਹਨਾਂ ਦੇ ਰੋਜ਼ਮਰਾ ਦੀ ਜਿਹੜੀ ਜ਼ਿੰਦਗੀ ਹੈ, ਉਹਦੇ 'ਚ ਸੁਖੀ ਰਹਿਣ ਦੀ ਜਿਹੜੀ ਲੋੜ ਹੈ। ਅੱਜ ਕੋਈ ਮਾਤਾ, ਬਜ਼ੁਰਗ, ਕੋਈ ਲੇਡੀਜ਼, ਕੋਈ ਬੱਚੀ ਘਰੋਂ ਬਾਹਰ ਨਹੀਂ ਨਿਕਲ ਸਕਦੀ। ਉਹਨੂੰ ਪਤਾ ਨਹੀਂ ਕਦ ਉਹਦੇ ਨਾਲ ਉਹਦਾ ਫੋਨ ਖੋਹਿਆ ਜਾਵੇ, ਚੇਨ ਸਨੈਚਿੰਗ ਹੋ ਜਾਵੇ ਜਾਂ ਉਹਦੇ ਨਾਲ ਮਾੜਾ ਵਿਹਾਰ ਹੋ ਜਾਵੇ। ਅੱਜ ਕੋਈ ਗਰੰਟੀ ਨਹੀਂ ਇਸ ਗੱਲ ਦੀ ਲੈ ਸਕਦਾ। ਇਹ ਜਿਹੜੀਆਂ ਗੱਲਾਂ ਨੇ, ਇਹ ਬਾਅਦ ਦੀ ਗੱਲ ਹੈ। ਇਹ ਹਜ਼ਾਰ ਦੇਣਾ, ਜੋ ਵਾਅਦਾ ਕਰਨਾ, ਉਹਨੂੰ ਪੂਰਾ ਕਰਨਾ ਸਰਕਾਰ ਦਾ ਫਰਜ਼ ਹੈ। ਪਰ ਜੋ ਅੱਜ ਆਰਥਿਕ ਪੋਜੀਸ਼ਨ ਹੈ ਪੰਜਾਬ ਦੀ, ਜੋ ਹਾਲਾਤ ਨੇ ਅੱਜ, ਜਿਹੜੇ ਆਲਰੇਡੀ ਸਕੀਮਾਂ ਨੇ ਜਾਂ ਜਿਹੜੇ ਨੌਕਰੀਆਂ ਤੇ ਰੱਖੇ ਗਏ ਨੇ, ਇਹ ਤੁਹਾਨੂੰ ਮੈਂ ਤੁਹਾਡੀ ਜਾਣਕਾਰੀ ਹਿੱਤ ਦੱਸਣਾ ਚਾਹੁੰਦਾ, ਜਿਹੜੀਆਂ ਅੱਜ ਨੌਕਰੀਆਂ ਦਿੱਤੀਆਂ ਜਾ ਰਹੀਆਂ, ਪਿਛਲੀ ਕਾਂਗਰਸ ਸਰਕਾਰ ਦਾ ਸਾਰਾ ਵਰਕਆਊਟ ਕੀਤਾ ਹੋਇਆ ਸੀ। ਇੰਨੀ ਜਲਦੀ ਕਿਤੇ ਇੰਨੀਆਂ ਵੱਡੀਆਂ ਤਾਦਾਦ 'ਚ ਨੌਕਰੀਆਂ ਨਹੀਂ ਖੜੀਆਂ ਕੀਤੀਆਂ ਜਾ ਸਕਦੀਆਂ। ਉਹ ਸਾਰਾ ਕਾਂਗਰਸ ਦਾ ਕੀਤਾ ਹੋਇਆ ਸੀ, ਜਿਹਦਾ ਅੱਜ ਇਹ ਗੁਣਗਾਨ ਕਰਦੇ ਵੀ ਅਸੀਂ ਇੰਨੀਆਂ ਨੌਕਰੀਆਂ ਵੰਡ ਰਹੇ ਹਾਂ ਤੇ ਲੋਕਾਂ ਦੇ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ।
ਪੰਜਾਬ ਲੈਵਲ ਤੇ ਕਾਂਗਰਸ ਵੱਲੋਂ ਪ੍ਰੋਟੈਸਟ ਕਦ ਕੀਤੇ ਜਾਣਗੇ ਜੇ ਹਜ਼ਾਰ ਹਜ਼ਾਰ ਰੁਪਏ ਵਾਲੀ ਗੱਲ ਤੇ?
ਲਗ ਲਗਾ ਲਗਾਤਾਰ ਪ੍ਰੋਟੈਸਟ ਜਾਰੀ ਨੇ, ਜਿਵੇਂ ਲੁਧਿਆਣੇ ਦੇ ਇਲਾਕੇ ਵਿੱਚ, ਹੋਰ ਪੰਜਾਬ ਵਿੱਚ ਅੱਜ ਜਿਹੜੇ ਬੇਜ਼ਮੀਨੇ ਕੀਤੇ ਜਾ ਰਹੇ ਨੇ ਕਿਸਾਨ, ਜਿਹੜੇ ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਹੜੱਪਣ ਦੀ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ ਪੰਜਾਬ 'ਚ। ਉਪਜਾਊ ਧਰਤੀ ਇਹ, ਇਹਦੇ 'ਚ ਲੱਖਾਂ ਏਕੜ ਜਿਹੜੀ ਜ਼ਮੀਨ ਹੈ, ਉਹ ਬੜਾ ਵਿਉਂਤਬੰਦੀ ਦੇ ਨਾਲ ਬਹੁਤ ਵੱਡੇ ਕਾਰਪੋਰੇਟ ਬੰਦਿਆਂ ਲੈ ਕੇ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਅੱਜ ਪੰਜਾਬ ਵਿੱਚ ਇਹ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ, ਬਹੁਤ ਵੱਡਾ ਖੋਰਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹਨਾਂ ਨੂੰ ਪਤਾ ਹੈ ਸਾਰੀ ਜੋ ਪੰਜਾਬ ਵਿੱਚ ਅੱਜ ਪਾਵਰ ਦਾ ਜਿਹੜਾ ਮੇਨ ਜਿਹੜਾ ਧੁਰਾ ਹੈ, ਉਹ ਬਾਹਰਲੇ ਲੋਕ ਨੇ। ਇਹ ਸਿਰਫ ਸਾਨੂੰ ਦੇਖਣ ਨੂੰ ਸਾਨੂੰ ਦਿਖ ਰਹੇ ਨੇ ਵੀ ਇਹ ਜਿਹੜੇ ਪੰਜਾਬ ਦੇ ਲੋਕ ਕੈਬਨਿਟ ਮਿਨਿਸਟਰ ਨੇ, ਸੀਐਮ ਨੇ, ਹੋਰ ਨੇ, ਇਹ ਕੋਈ ਵੀ ਕੁਛ ਨਹੀਂ ਹਨ। ਇਹ ਸਾਰਾ ਦਾ ਸਾਰਾ ਜਿਹੜਾ ਇਹ ਕੰਮ ਦਿੱਲੀ ਦੀ ਜਿਹੜੀ ਇਹਨਾਂ ਦੀ ਗਰੁੱਪ ਹੈ ਉਹ ਚਲਾਉਂਦਾ। ਅੱਜ ਪੰਜਾਬ ਵਿੱਚ, ਚੰਡੀਗੜ੍ਹ ਵਿੱਚ ਇਹ ਸਾਰੇ ਲੋਕ ਬੈਠੇ ਨੇ ਤੇ ਸਾਰੇ ਪੰਜਾਬ ਦੀ ਜਿਹੜੀ ਆਰਥਿਕਤਾ ਨੂੰ ਤਬਾਹ ਕਰ ਰਹੇ ਨੇ, ਪੰਜਾਬ ਨੂੰ ਗੁੰਮਰਾਹ ਕਰ ਰਹੇ ਨੇ। ਪੰਜਾਬ ਵਿੱਚ ਨਸ਼ਿਆਂ ਦਾ ਜ਼ੋਰ ਹੈ, ਪੰਜਾਬ ਵਿੱਚ ਕਤਲਾਂ ਦਾ ਜ਼ੋਰ ਹੈ ਤੇ ਪੰਜਾਬ ਬਹੁਤ ਬੁਰੀ ਤਰ੍ਹਾਂ ਜਿਹੜਾ ਇਹ ਤਬਾਹੀ ਵੱਲ ਜਾ ਰਿਹਾ, ਜਿਹਨੂੰ ਬਚਾਉਣ ਦੀ ਲੋੜ ਹੈ। ਉਸੇ ਲਈ ਅੱਜ ਕਾਂਗਰਸ ਪਾਰਟੀ ਜ਼ਮੀਨੀ ਪੱਧਰ ਤੋਂ ਕੰਮ ਕਰਕੇ ਲੀਡਰਸ਼ਿਪ ਦੀ ਅਗਵਾਈ ਹੇਠ ਇਹਨੂੰ ਜਿਹੜਾ ਮਜ਼ਬੂਤੀ ਨਾਲ ਪੰਜਾਬ ਨੂੰ ਬਦਲ ਦਿੱਤਾ ਜਾਊਗਾ ਤੇ ਪੰਜਾਬ ਵਿੱਚ ਲੋਕ ਅਮਨ ਅਮਾਨ ਨਾਲ ਕਾਰੋਬਾਰ ਨੂੰ ਹਰ ਤਰੀਕੇ ਨਾਲ ਵਧਾਉਣ ਦੀ ਕੋਸ਼ਿਸ਼ ਕਰਨਗੇ।
ਸੋਤਾ ਸਾਹਿਬ, ਤੁਸੀਂ ਬੂਥ ਪੱਧਰ ਤੇ ਤਾਂ ਲਾਮਬੰਦ ਕਰ ਰਹੇ ਹੋ ਪਾਰਟੀ ਨੂੰ, ਪਰ ਸੂਬਾ ਪੱਧਰ ਤੇ ਪਾਰਟੀ ਲਾਮਬੰਦ ਕਦੋਂ ਹੋਏਗੀ ਜੀ? ਹੁਣ ਜਿਵੇਂ ਤੁਸੀਂ ਲੁਧਿਆਣੇ ਦੀ ਚੋਣ ਜਿਹੜੀ ਆਪਸੀ ਫੁੱਟ ਕਰਕੇ
ਉਹ ਚਲਾਉਂਦਾ। ਅੱਜ ਪੰਜਾਬ ਵਿੱਚ, ਚੰਡੀਗੜ੍ਹ ਵਿੱਚ ਇਹ ਸਾਰੇ ਲੋਕ ਬੈਠੇ ਨੇ ਤੇ ਸਾਰੇ ਪੰਜਾਬ ਦੀ ਜਿਹੜੀ ਆਰਥਿਕਤਾ ਨੂੰ ਤਬਾਹ ਕਰ ਰਹੇ ਨੇ, ਪੰਜਾਬ ਨੂੰ ਗੁੰਮਰਾਹ ਕਰ ਰਹੇ ਨੇ। ਪੰਜਾਬ ਵਿੱਚ ਨਸ਼ਿਆਂ ਦਾ ਜ਼ੋਰ ਹੈ, ਪੰਜਾਬ ਵਿੱਚ ਕਤਲਾਂ ਦਾ ਜ਼ੋਰ ਹੈ ਤੇ ਪੰਜਾਬ ਬਹੁਤ ਬੁਰੀ ਤਰ੍ਹਾਂ ਜਿਹੜਾ ਇਹ ਤਬਾਹੀ ਵੱਲ ਜਾ ਰਿਹਾ, ਜਿਹਨੂੰ ਬਚਾਉਣ ਦੀ ਲੋੜ ਹੈ। ਉਸੇ ਲਈ ਅੱਜ ਕਾਂਗਰਸ ਪਾਰਟੀ ਜ਼ਮੀਨੀ ਪੱਧਰ ਤੋਂ ਕੰਮ ਕਰਕੇ ਲੀਡਰਸ਼ਿਪ ਦੀ ਅਗਵਾਈ ਹੇਠ ਇਹਨੂੰ ਜਿਹੜਾ ਮਜ਼ਬੂਤੀ ਨਾਲ ਪੰਜਾਬ ਨੂੰ ਬਦਲ ਦਿੱਤਾ ਜਾਊਗਾ ਤੇ ਪੰਜਾਬ ਵਿੱਚ ਲੋਕ ਅਮਨ ਅਮਾਨ ਨਾਲ ਕਾਰੋਬਾਰ ਨੂੰ ਹਰ ਤਰੀਕੇ ਨਾਲ ਵਧਾਉਣ ਦੀ ਕੋਸ਼ਿਸ਼ ਕਰਨਗੇ।
ਸੋਤਾ ਸਾਹਿਬ, ਤੁਸੀਂ ਬੂਥ ਪੱਧਰ ਤੇ ਤਾਂ ਲਾਮਬੰਦ ਕਰ ਰਹੇ ਹੋ ਪਾਰਟੀ ਨੂੰ, ਪਰ ਸੂਬਾ ਪੱਧਰ ਤੇ ਪਾਰਟੀ ਲਾਮਬੰਦ ਕਦੋਂ ਹੋਏਗੀ ਜੀ? ਹੁਣ ਜਿਵੇਂ ਤੁਸੀਂ ਲੁਧਿਆਣੇ ਦੀ ਚੋਣ ਜਿਹੜੀ ਆਪਸੀ ਫੁੱਟ ਕਰਕੇ ਖਾਰੀ ਲੱਗਦੀ ਹੈ ਜੀ, ਜਿੱਦਾਂ ਰਾਜਸੀ ਵਿਸ਼ਲੇਸ਼ਕਾਂ ਦੀ ਜੋ ਹੈ ਜੀ। ਹੁਣ ਤਰਨ ਤਾਰਨ ਦੀ ਚੋਣ ਆ ਗਈ, ਜੇ ਉੱਥੇ ਵੀ ਇਹੀ ਹਾਲ ਰਿਹਾ ਤਾਂ ਅੱਗੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ
ਮੈਂ ਤੁਹਾਨੂੰ ਦੱਸ ਹੀ
ਮੈਂ
ਆਉਂਦੀਆਂ ਜੇ ਪਾਰਟੀ ਸੂਬਾ ਪੱਧਰ ਤੇ।
ਦਿੱਤਾ, ਉੱਥੇ ਬੋਲਦੇ ਆ ਤੁਸੀਂ ਸੁਣ ਰਹੇ ਸੀ। Rahul Gandhi he is very serious Punjab ਦੇ ਲਈ, ਤਾਂ ਹੋਪਫੁਲੀ ਮੈਨੂੰ ਇਹ ਲੱਗ ਰਿਹਾ ਕਿ ਇਸੀ ਮੰਥ ਦੇ ਵਿੱਚ ਹੀ is coming in Punjab ਤੇ ਸਾਰਾ ਕੁਝ ਸੈਟਲ ਹੋ ਜਾਏਗਾ।
ਅਦਰਵਾਈਜ਼ ਜਿਹੜੀ ਲੁਧਿਆਣੇ 'ਚ ਜਿਹੜੀ ਹਾਰ ਹੈ, ਜਿੱਤ ਦਾ ਫੈਸਲਾ ਹੈ, ਉਹ ਤੁਸੀਂ ਜੇ ਜ਼ਮੀਨੀ ਹਕੀਕਤ ਉੱਥੇ ਦੇਖੋ, ਉੱਥੇ ਜਿਸ ਤਰੀਕੇ ਨਾਲ ਪੁਲਿਸ ਦੀ ਵਰਤੋਂ ਕੀਤੀ ਗਈ ਹੈ, ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਮੀਡੀਆ, ਸੋਸ਼ਲ ਮੀਡੀਆ 'ਚ ਵੀ, ਦੂਸਰੇ ਮੀਡੀਆ 'ਚ ਵੀ ਆਇਆ, ਤੇ ਉੱਥੇ ਟਰੱਕਾਂ ਦੇ ਟਰੱਕ ਲੋਕਾਂ ਨੂੰ ਵੰਡ ਕੇ ਹੋਰ ਤਰੀਕਿਆਂ ਨਾਲ ਜਿਹੜਾ ਉਹ ਇਲੈਕਸ਼ਨ ਕੈਪਚਰ ਕੀਤੀ ਗਈ ਹੈ, ਜਿੱਤੀ ਨਹੀਂ ਗਈ ਹੈ ਸਰਕਾਰ ਵੱਲੋਂ।
ਇਹਦੇ ਕੋਰਟ ਕੋਈ ਐਕਸ਼ਨ ਨਹੀਂ ਲੈਂਦਾ?
ਕੋਰਟ ਤੋਂ ਤੁਸੀਂ ਦੇਖੋ, ਜਿਹੜਾ ਆਪਣੇ ਇਲੈਕਸ਼ਨ ਕਮਿਸ਼ਨ ਹੈ, ਉਹ ਜਿਹੜਾ ਰੋਲ ਉਹਨੂੰ ਨਿਭਾਉਣਾ ਚਾਹੀਦਾ, ਉਹੀ ਹਿੰਦੁਸਤਾਨ 'ਚ ਅੱਜ ਨਹੀਂ ਨਿਭ ਰਿਹਾ, ਜਿਹੜੇ ਜਿਹਦਾ ਮੁੱਢਲਾ ਫਰਜ਼ ਹੈ, ਬੁਨਿਆਦ ਹੈ ਡੈਮੋਕ੍ਰੇਸੀ ਦੀ ਇਲੈਕਸ਼ਨ। ਤੇ ਗਰਾਊਂਡ ਲੈਵਲ ਤੇ ਜਿਹੜੇ ਇਲੈਕਸ਼ਨ ਹੁੰਦੇ ਨੇ, ਮਿਊਨਿਸਪਲ ਇਲੈਕਸ਼ਨ ਕਿੱਡਾ ਕੁ ਵੱਡਾ ਇਲੈਕਸ਼ਨ ਹੈ ਜਾਂ ਇੱਕ ਸਿੰਗਲ ਇਲੈਕਸ਼ਨ ਕਿੱਡਾ ਕੁ ਵੱਡਾ ਇਲੈਕਸ਼ਨ ਹੈ, ਪਰ ਉਹਦੇ ਵਿੱਚ ਵੀ ਬਹੁਤ ਵੱਡੀ ਧਾਂਦਲੀ ਹੁੰਦੀ ਹੈ, ਜਿਹਦੇ ਨਾਲ ਅੱਜ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਡੈਮੋਕ੍ਰੇਸੀ ਤੋਂ ਉੱਠਦਾ ਜਾ ਰਿਹਾ ਹੈ, ਇਹਨਾਂ ਦੀ ਬਦੌਲਤ ਜੋ ਸਿਸਟਮ ਅੱਜ ਹਿੰਦੁਸਤਾਨ ਵਿੱਚ, ਪੰਜਾਬ ਵਿੱਚ ਚੱਲ ਰਿਹਾ।
ਲਾਸਟ ਲੈਂਡ ਪੂਲਿੰਗ ਜਗ੍ਹਾ ਪੋਲਿੰਗ ਪ੍ਰੋਜੈਕਟ ਚੱਲ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ
ਲੈਂਡ ਪੂਲਿੰਗ ਦੇ ਤੁਹਾਨੂੰ ਦੱਸਾਂ, ਲੁਧਿਆਣੇ ਬਹੁਤ ਵੱਡਾ ਪ੍ਰੋਟੈਸਟ ਹੋਇਆ ਕਾਂਗਰਸ ਦਾ ਤੇ ਇੱਥੇ ਮੋਹਾਲੀ ਵੀ ਹੋ ਰਿਹਾ, ਇੱਕੀ ਤਰੀਕ ਨੂੰ ਮੋਹਾਲੀ ਹੋ ਰਿਹਾ ਤੇ ਬਹੁਤ ਜਿਹੜੀ ਇਹਦੇ ਖਿਲਾਫ ਆਵਾਜ਼ ਜਿਹੜੀ ਕਾਂਗਰਸ ਪਾਰਟੀ ਉਠਾ ਰਹੀ ਹੈ।
ਇੱਕੀ ਇੱਕੀ ਨੂੰ ਇੱਕੀ ਨੂੰ ਮੋਹਾਲੀ ਪੁੱਡਾ ਭਵਨ ਦਾ ਪੁੱਡਾ ਭਵਨ ਦਾ ਘਿਰਾਓ ਕਰ ਰਹੇ ਇੱਕੀ ਤਰੀਕ।
ਨਹੀਂ, ਇਹ ਇਕੱਲੀ ਹਲੇ ਤਾਂ ਦਿਹਾਤ ਦੀ ਹੋਈ ਹੈ ਨਾ ਮੀਟਿੰਗ, ਅੱਜ ਸ਼ਾਮ ਨੂੰ ਫਿਰ ਸ਼ਹਿਰ ਦੀ ਹੋਣੀ ਹੈ। ਜਿੰਨਾ ਇਹ ਵੱਡਾ ਹੁੰਗਾਰਾ ਹੈਗਾ, ਇਹ ਤੋਂ ਵੱਧ ਸ਼ਹਿਰ ਵਾਲੀ ਵਿੱਚ ਵੀ ਹੋਏਗਾ।
ਸ਼ਾਮ ਪੰਜ ਵਜੇ।
ਸ਼ਾਮੀ ਪੰਜ ਵਜੇ ਮੀਟਿੰਗ ਹੈ, ਇੱਥੇ ਹੀ ਹੈਗੀ ਹੈ ਰੱਖੀ ਹੋਈ। ਸੋ ਇਹ ਸਾਡਾ ਸੰਗਠਨ ਦੇ ਤੌਰ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੀ ਰੱਖੀ ਸੀ ਮੀਟਿੰਗ। ਵੈਸੇ ਤਾਂ ਕਾਫੀ ਜਿਹੜਾ ਸਾਡਾ ਸੰਗਠਨ ਪਹਿਲਾਂ ਹੀ ਕੰਪਲੀਟ ਆ, ਪਰ ਹੁਣ ਅਸੀਂ ਬੂਥ ਲੈਵਲ ਤੇ ਅਸੀਂ ਜਾ ਰਹੇ ਹਾਂ ਤੇ ਅਗਸਤ ਤੱਕ ਅਸੀਂ ਸਾਰਾ ਇਹ ਕੰਪਲੀਟ ਕਰ ਦਿਆਂਗੇ।
ਇਹ ਸਤਾਈ ਦੀਆਂ ਚੋਣਾਂ ਦੀ ਤਿਆਰੀ ਹੈ ਸਰ?
ਅਸੀਂ ਤਾਂ ਪਹਿਲਾਂ ਹੀ ਤਿਆਰ ਰਹਿੰਦੇ ਹਾਂ ਸਦਾ ਹੀ। ਦੱਸੋ ਕਿਹੜਾ ਦਿਨ ਆ ਵੀ ਜਿੱਦਣ ਤਿਆਰ ਨਹੀਂ ਮਿਲਦੇ ਤੁਹਾਨੂੰ?
ਕਾਨੂੰਨ ਵਿਵਸਥਾ ਦੀ ਹਾਲਤ ਕਾਫੀ ਮਾੜੀ ਹੈ ਸਰ, ਇਹਦੇ ਬਾਰੇ ਕੀ ਕਹਿਣਾ?
ਤਾਂ ਹੀ ਤੇਰੀਆਂ ਕੰਨਾਂ ਦੀਆਂ ਬਾਲੀਆਂ ਪਾਈਆਂ ਹੁੰਦੀਆਂ ਸੀ, ਕਿੱਧਰ ਗਈਆਂ ਉਹ?
ਇੱਕ ਉਹ ਗਣੇਸ਼ ਨਗਰ ਵਾਲੇ ਦੀ
ਹੈਂ? ਹਾਂ,
ਜਿਹੜੀ
ਬੋਲੀ ਵਿਚਾਰੇ ਸੁਨੀਤਾ
ਇਹ ਤਾਂ ਰੋਜ਼ ਦਾ ਹੀ ਕੰਮ ਆ ਜੀ ਇਹ।
ਵੀਡੀਓ ਦੇਖੀ ਹੋਣੀ ਹੋਈ ਡੇਲੀ, ਮਤਲਬ ਮਾਤਾਵਾਂ ਦੀ।
ਡੇਲੀ। ਦੇਖੋ, ਗੱਲ ਇਹ ਆ, ਬਹੁਤ ਮੈਂ ਤੁਹਾਨੂੰ ਬੋਲਦੇ ਸਾਰਾ ਕੁਝ ਦੱਸ ਗਿਆ ਸੀ, ਜਦੋਂ ਪੁਲਿਸ ਚੋਰਾਂ ਨਾਲ ਰਲੀ ਹੋਵੇ। ਤੁਹਾਨੂੰ ਮੈਂ ਦੱਸਿਆ ਨਹੀਂ, ਜਿਹੜਾ ਉਰੇ ਚੌਕੀ ਇੰਚਾਰਜ ਸੀ, ਉਹਦੀ ਉਦਾਹਰਨ ਦਿੱਤੀ ਆ। ਇਲਾਕੇ ਦੇ ਲੋਕਾਂ ਨੇ ਤਿੰਨ ਵਾਰ ਉਹਨੂੰ ਫੜ ਕੇ ਦਿੱਤਾ ਤੇ ਦੂਜੇ ਦਿਨ ਇਹ ਦੇਖ ਰਿਹਾ ਕਿ ਉਹ ਚੋਰ ਸਾਹਿਬ ਉਹਦੀ ਗੱਡੀ ਚਲਾ ਰਹੇ ਆ। ਦੱਸੋ, ਥਾਣੇਦਾਰ ਦੀ, ਥਾਣੇਦਾਰ ਸਾਹਿਬ ਨਾਲ ਬੈਠੇ ਹੈਗੇ ਆ। ਤੇ ਤੁਸੀਂ ਕਿਵੇਂ ਸੋਚ ਸਕਦੇ ਆ ਕਿ ਉਰੇ ਕ੍ਰਾਈਮ ਰੁਕ ਜਾਏਗਾ? ਕਿਵੇਂ ਚੋਰੀਆਂ ਰੁਕ ਜਾਣਗੀਆਂ? ਪਿੰਡਾਂ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟਾਂ ਦੇ ਗੇਟ ਲੈ ਕੇ ਪੱਟ ਕੇ, ਮੈਂ ਤੁਹਾਨੂੰ ਦੱਸਾਂ, ਇੰਨੀ ਬੁਰੀ ਹਾਲਤ ਆ ਉਰੇ ਸ਼ਹਿਰ ਦੇ ਅੰਦਰ। ਦੋ ਦਿਨ ਪਹਿਲਾਂ ਮੈਂ ਦੇਖ ਰਿਹਾ ਸੀਗਾ ਤੇ ਤੁਸੀਂ ਕੋਈ ਪਾਰਕ ਨਹੀਂ ਸਾਡਾ ਛੱਡਿਆ, ਕੋਈ ਗਰਿੱਲਾਂ ਨਹੀਂ ਛੱਡੀਆਂ ਸ਼ਹਿਰ ਦੇ ਅੰਦਰ, ਕੋਈ ਥਾਂ ਨਹੀਂ ਐਸੀ ਛੱਡੀ ਜਿੱਥੋਂ ਨਾ ਮਤਲਬ ਕਹਿੰਦਾ ਵੀ ਪੱਟ ਕੇ ਲੈ ਗਏ। ਹੁਣ ਇਹਦੇ ਇਹੀ ਐਮਐਲਏ ਜਿਹੜੀ ਕਹਿੰਦੀ ਸੀ ਨਾ ਕਿ ਐਮਐਲਏ ਤੋਂ ਦੀ ਮਰਜ਼ੀ ਤੋਂ ਬਿਨਾਂ ਤਾਂ ਕਿਸੇ ਦੀ ਚੱਪਲ ਨਹੀਂ ਚੋਰੀ ਹੋ ਸਕਦੀ ਹੈਗੀ, ਤਾਂ ਇਹਦਾ ਮਤਲਬ ਤਾਂ ਫਿਰ ਸਾਰਾ ਕੁਝ ਇਹਦੇ ਘਰੇ ਜਾ ਰਿਹਾ ਨਾ, ਸਾਰਾ ਕੁਝ ਇਹਦੇ ਘਰੇ ਜਾ ਰਿਹਾ। ਉਹ ਕਹਿੰਦੀ ਹੁੰਦੀ ਸੀ ਵੀ ਐਮਐਲਏ ਦੀ ਮਰਜ਼ੀ ਤੋਂ ਬਿਨਾਂ ਚੱਪਲ ਨਹੀਂ ਚੋਰੀ ਹੁੰਦਾ। ਲੋਕ ਦਸ ਦਸ ਰੋਜ਼ ਇੱਥੇ ਟੁੱਟਦੇ ਆ ਕਿ ਸ਼ਟਰ ਟੁੱਟਦੇ ਆ ਦੁਕਾਨਾਂ ਦੇ ਇੱਥੇ, ਤੇ ਰੋਜ਼ ਸਾਡੀਆਂ ਭੈਣਾਂ ਦੀਆਂ ਕੰਨਾਂ ਦੀਆਂ ਬਾਲੀਆਂ ਉਤਰ ਜਾਂਦੀਆਂ, ਕਿਸੇ ਦੀ ਬਾਈਕ ਲੈ ਜਾਂਦੇ ਆ ਖੋਹ ਕੇ, ਕਿਸੇ ਨੂੰ ਉਹ ਲੁੱਟ ਕੇ ਲੈ ਜਾਂਦੇ ਆ, ਕਿਸੇ ਦਾ ਕੁਛ ਹੋਰ ਹੈਗੇ ਆ। ਇੰਨੀਆਂ ਤਾਂ ਮੈਂ ਤੁਹਾਨੂੰ ਉਦਾਹਰਨਾਂ ਦਈਆਂ ਹੈਗੀਆਂ। ਹੁਣ ਹੁਣ ਤਾਂ ਪੀਪਲ are crying, ਲੋਕ ਚੀਕਾਂ ਮਾਰ ਰਹੇ ਹੈਗੇ ਆ, ਸੁਣਨ ਨੂੰ ਕੋਈ ਤਿਆਰ ਨਹੀਂ। ਅੰਦਰ ਇਹ ਬੈਠੀ ਹੁੰਦੀ ਹੈਗੀ ਆ, ਬਾਹਰੋਂ ਕਹਿ ਦਿੰਦੇ, ਮੋੜ ਦਿੰਦੇ ਆ ਵੀ ਹੈ ਨਹੀਂ ਜੀ ਇੱਥੇ, ਤੇ ਕੋਈ ਕਿਸੇ ਦਾ ਫੋਨ ਨਹੀਂ ਚੱਕਣਾ, ਸੁਣਨਾ ਨਹੀਂ, ਕਰਨਾ ਨਹੀਂ ਹੈਗਾ। ਇਹਨੂੰ ਅੰਦਰ ਦੇ ਦਿਓ, ਉਹਨੂੰ ਦੇ ਦਿਓ, ਜੇ ਕੋਈ ਬੋਲਿਆ ਉਹਨੂੰ ਦੇ ਦਿਓ। ਤੁਹਾਡੇ ਨਾਲ ਕਿਹੜਾ ਨਹੀਂ ਹੋਇਆ ਵੀ ਪੱਤਰਕਾਰਾਂ ਦੇ ਨਾਲ? ਪਹਿਲਾਂ ਤਾਂ ਤੁਸੀਂ ਆਪਣਾ ਹੀ ਦੱਸੋ, ਤੁਸੀਂ ਤੁਹਾਡੇ ਨਾਲ ਕਿਹੜਾ ਨਹੀਂ ਹੋਇਆ ਹੈਗਾ? ਤੇ ਇੱਥੇ ਤੁਹਾਡੇ ਨਾਲ ਇਹ ਹਾਲਤ ਆ, ਬਾਕੀਆਂ ਦਾ ਕੀ ਹਾਲ ਹੋਊਗਾ ਉਰੇ ਸ਼ਹਿਰ ਦੇ ਅੰਦਰ? ਅਸੀਂ ਤਾਂ ਲੜਾਈ ਲੜਦੇ ਹਾਂ, ਹਰ ਪੱਧਰ ਤੇ ਲੜਾਈ ਲੜਦਾ ਦੇਖ ਲਓ ਮੈਂ ਤਾਂ ਤੁਸੀਂ ਤੇ ਕਿਤੇ ਇਹਨਾਂ ਨੂੰ ਕੋਈ ਐਸਾ ਕਾਰਨਰ ਨਹੀਂ ਜਿੱਥੇ ਨਾ ਘੇਰਦਾ ਹੋਵਾਂ, ਹਰ ਥਾਂ ਤੇ ਘੇਰੀਦਾ ਇਹਨਾਂ ਨੂੰ। ਔਰ ਕੋਈ ਡਿਵੈਲਪਮੈਂਟ ਨਾਂ ਦਾ ਡੱਕਾ ਨਹੀਂ। ਜਿੰਨੇ ਪ੍ਰੋਜੈਕਟ ਹਰਦਿਆਲ ਸਿੰਘ ਦੇ ਲਿਆਂਦੇ ਹੋਏ ਹੈਗੇ ਆ, ਆ ਤੁਹਾਡੇ ਸਾਹਮਣੇ ਪੁਲ ਸੀਗਾ। ਤੁਸੀਂ ਰ- ਪਰਮਾਤਮਾ ਨੂੰ, ਇਹ ਬਹੁਤ ਮਤਲਬ ਪਵਿੱਤਰ ਥਾਂ ਤੇ ਆਪਾਂ ਬੈਠੇ ਆ ਇੱਥੇ, ਤੁਸੀਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਉਹ ਪੁਲ ਕੌਣ ਲੈ ਕੇ ਆਇਆ ਸੀ ਜੀ?
ਤੁਸੀਂ।
ਤੇ ਫਿਰ ਤੁਸੀਂ ਆਹ ਦੱਸੋ, ਜਿਹੜੀ ਹੁਣ ਨਾਬਾਰਡ ਤੋਂ ਜਿਹੜੀ ਉਹ ਗੱਦੋ ਮਾਜਰਾ ਦੀ ਸੜਕ ਤੇ ਨੀਂਹ ਪੱਥਰ ਰੱਖੇ, ਕੌਣ ਲੈ ਕੇ ਆਏ ਜੀ, ਇਹ ਦੱਸੋ ਤੁਸੀਂ?
ਪੰਜਾਬ ਅਕਾਊਂਟ ਛੱਬੀ ਲੱਖ ਕਰੋੜ।
ਹੈਂ ਜੀ, ਜਿਹੜਾ ਇੱਥੇ ਤੁਹਾਡਾ ਸ਼ਹਿਰ ਦੇ ਅੰਦਰ ਜਿਹੜੇ ਆ ਟੋਟਲ ਪਾਣੀ ਦਾ ਜਿਹੜਾ ਪਾਣੀ ਦੇ ਪਾਈਪ ਜਿਹੜੇ ਪੈ ਰਹੇ ਹੈਗੇ ਆ, ਤੇ ਉਹ ਅੰਮ੍ਰਿਤ ਦੇ ਵਿੱਚ ਕੌਣ ਲੈ ਕੇ ਆਇਆ ਸੀਗਾ? ਉਹ ਹਰਦਿਆਲ ਸਿੰਘ ਲੈ ਕੇ ਆਇਆ ਸੀ ਜੀ। ਹੈਂ ਜੀ, ਤੇ ਮੇਰੇ ਤਾਂ ਈਵਨ ਹੈ ਪਚਵੰਜਾ ਕਰੋੜ ਰੁਪਇਆ ਵਾਪਸ ਚਲਾ ਗਿਆ ਇੱਥੋਂ ਮੇਰਾ ਲਿਆਂਦਾ ਹੋਇਆ। ਉਹਦੇ ਆਨਸਰ ਦੇਵੇ ਇਹ। ਤੁਸੀਂ ਉਹਨੂੰ ਕਿਉਂ ਨਹੀਂ ਪੁੱਛਦੇ ਇਹ ਵੀ ਦੇ ਇੰਪਰੂਵਮੈਂਟ ਟਰਸਟ ਦਾ ਪੈਸਾ ਸੱਤ ਕਰੋੜ ਰੁਪਇਆ ਹਰਦਿਆਲ ਸਿੰਘ ਲੈ ਕੇ ਆਇਆ ਸੀ, ਕਿੱਥੇ ਗਿਆ ਉਹ? ਜਾਂ ਦਸ ਜਿਹੜਾ ਗਿਆਰਾਂ ਕਰੋੜ ਰੁਪਇਆ ਮੈਂ ਪਾਣੀ ਦਾ ਪਾਣੀ ਜਿਹੜਾ ਡਬਲ ਕਰਨਾ ਸੀਗਾ ਇਸ ਸ਼ਹਿਰ ਦੇ ਅੰਦਰ, ਸਾਢੇ ਪੰਜ ਕਿਊਸਕ ਤੋਂ ਗਿਆਰਾਂ ਕਿਊਸਕ ਮੈਂ ਕਰਾਇਆ ਸੀਗਾ, ਕਿਉਂ ਨਹੀਂ ਆਨਸਰ? ਤੁਸੀਂ ਉਹਨੂੰ ਹਮੇਸ਼ਾ ਕਿਉਂ ਨਹੀਂ ਜਵਾਬ ਮੰਗਦੇ ਹੋ ਤੋਂ ਵੀ ਦੱਸ ਵੀ ਕਿੱਥੇ ਗਿਆ ਬੀਬਾ ਜੀ ਉਹ ਪੈਸਾ ਜਿਹੜਾ ਮੈਂ ਸਪੋਰਟਸ ਦਾ ਸੱਤ ਏਕੜ ਦੇ ਵਿੱਚ ਬਣਾਇਆ ਸੀਗਾ, ਜਿੱਥੇ ਮੈਂ ਛੱਡ ਗਿਆ ਤਿੰਨ ਕਰੋੜ ਰੁਪਏ ਲਾ ਕੇ ਉੱਥੇ ਹੀ ਖੜਿਆ ਹੈਗਾ, ਮੁੜ ਕੇ ਇੱਕ ਚੁਆਨੀ ਨਹੀਂ ਲੱਗੀ ਹੈਗੀ ਉਹਦੇ ਤੇ। ਕਿੱਥੇ ਗਏ ਉਹਦੇ? ਚੌਦਾਂ ਕਰੋੜ ਰੁਪਏ ਲੱਗਣਾ ਸੀਗਾ, ਇੰਡੋਰ ਸਟੇਡੀਅਮ ਬਣਨਾ ਸੀਗਾ, ਉਹ ਹਾਲ ਬਣਨੇ ਸੀਗੇ, ਕਿੱਥੇ ਗਿਆ ਉਹ ਪੈਸਾ? Give me answer. ਕੋਈ ਜਵਾਬ ਨਹੀਂ ਹੈਗਾ ਇਹਨਾਂ ਦੇ ਕੋਲ। ਪੰਦਰਾਂ ਸੋਲਾਂ ਕਰੋੜ, ਵੀਹ ਬਾਈ ਕਰੋੜ ਰੁਪਏ ਪਿੰਡਾਂ ਦਾ ਵਾਪਸ ਚਲਾ ਗਿਆ। ਬਨੂੜ ਦਾ ਕਮਿਊਨਿਟੀ ਹਾਲ ਦਾ ਮੈਂ ਸੀਐਮ ਤੋਂ ਡਾਇਰੈਕਟ ਲੈ ਕੇ ਆਇਆ ਸੀਗਾ, ਉਹ ਕਿੱਥੇ ਗਏ ਪੈਸੇ, ਦੱਸੇ ਇਹ? ਧੇਲਾ ਕੋਈ ਲੈ ਕੇ ਨਹੀਂ ਆਏ ਹੈ। ਇਹਦੀ ਜੇਬ ਕੱਟ ਲਓ, ਉਹਦੀ ਕੱਟ ਲਓ, ਇਹਨੂੰ ਲੁੱਟ ਲਓ। ਅੱਜ ਸ਼ਹਿਰ ਦੇ ਅੰਦਰ ਤਰਾਹੀ ਤਰਾਹੀ ਹੋ ਰਹੀ ਹੈਗੀ ਆ। ਹਰਦਿਆਲ ਸਿੰਘ ਦੇ ਹੁੰਦੇ ਵੀ ਕਦੇ ਉਰੇ ਆ ਕੇ ਕੋਈ ਵਪਾਰੀ ਨੂੰ ਤੰਗੀ ਆਈ ਆ? ਕਦੇ ਕਿਸੇ ਦੀ ਦੁਕਾਨ ਦੇ ਉੱਤੇ ਜਾ ਕੇ ਆ ਕੇ ਕੋਈ ਚੜਿਆ? ਅੱਜ ਤੁਸੀਂ ਦੇਖੋ ਕੀ ਹਾਲਾਤ ਜਿਹੜੇ ਬਣੇ ਹੋਏ ਹੈਗੇ ਸ਼ਹਿਰ ਦੇ ਅੰਦਰ। ਕੋਈ ਵਪਾਰੀ ਨਹੀਂ ਛੱਡਦੇ, ਕੋਈ ਮੁਲਾਜ਼ਮਾਂ ਨੂੰ ਲਹਿਦਾ ਲੁੱਟਿਆ ਜਾ ਰਿਹਾ, ਹਰ ਇੱਕ ਨੂੰ ਮਤਲਬ ਕਹਿਣ ਦਾ ਵੀ ਤੁਸੀਂ ਇਹਨਾਂ ਨੇ ਲੁੱਟ ਲੁੱਟ ਕੇ ਬੁਰਾ ਹਾਲ ਕੀਤਾ ਪਿਆ।
ਚਲੋ, ਲਾਸਟ।
ਸਰ ਜੀ, ਇੱਕ ਨਾ ਇਹ ਜਿਹੜੀਆਂ ਗਰਿੱਲਾਂ ਹੈਗੀਆਂ ਸ਼ਹਿਰ 'ਚ ਵੀ ਚੋਰੀ ਹੋਈਆਂ ਹੋਈਆਂ, ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਦੇ ਉੱਪਰ ਵੀ ਸਾਰੀਆਂ ਪੱਟ ਦਿੱਤੀਆਂ ਹੈਗੀਆਂ।
ਰੋਡ ਤੇ ਜੀ।
ਉੱਥੇ ਕਈ ਹੋਟਲ ਵਾਲਿਆਂ ਨੇ ਰਸਤੇ ਬਣਾ ਲਏ ਹੈਗੇ, ਤਾਂ ਦੁਰਘਟਨਾ ਕਾਫੀ ਵਾਪਰਦੀਆਂ। ਕੀ ਕਹਿਣਾ ਸਰ?
ਇਹ ਕਿਹਨੇ ਮੈਨੇ ਕੀ ਕਹਿਣਾ? ਕਹਿਣਾ ਤਾਂ ਉਹਨੇ ਆ, ਮੈਨੇ ਕੀ ਕਹਿਣਾ?
ਹੂੰ।
ਮੇਰੇ ਤੁਸੀਂ ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਹਰਦਿਆਲ ਸਿੰਘ ਦੇ ਹੁੰਦੇ ਵੀ ਇਹ ਗੱਲ ਹੋ ਰਹੀ ਸੀਗੀ, ਇਹ ਉਹਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਵੀ? ਪੁੱਛੋ ਉਹਨੂੰ ਤੁਸੀਂ ਜਾ ਕੇ ਬੀਬੀ ਜੀ ਨੂੰ। ਤੁਸੀਂ ਕਹਿ ਰਹੇ ਸੀ ਕੁਛ।
ਮੈਂ ਕਹਿ ਰਿਹਾ ਸੀਗਾ ਵੀ ਹੁਣ ਆਬਜ਼ਰਵਰ ਸਾਹਿਬ ਵੀ ਆਏ ਹੋਏ ਆ, ਕੋਆਰਡੀਨੇਟਰ ਸਾਹਿਬ ਵੀ ਆਏ ਹੋਏ ਆ, ਤੇ ਹੁਣ ਤਿਆਰੀਆਂ ਹੁਣ ਤੁਹਾਡੇ ਵੱਲੋਂ ਪੂਰੀਆਂ ਸਤਾਈ ਦੇ ਇਲੈਕਸ਼ਨ ਵਾਸਤੇ, ਇਸ ਰਾਜ ਦੇ ਲਈ ਅੱਜ ਮੀਟਿੰਗ ਹੋਈ ਹੈ।
ਮੈਂ ਤੁਹਾਨੂੰ ਸ਼ੁਰੂ 'ਚ ਹੀ ਕਹਿ ਦਿੱਤਾ ਸੀਗਾ, ਕੋਈ ਇੱਕ ਦਿਨ ਦੱਸੋ ਜਿੱਦਣ ਹਰਦਿਆਲ ਸਿੰਘ ਨਾ ਤਿਆਰ ਹੋਇਆ ਹੋਵੇ।
ਸ਼ੁਰੂ।
ਮੈਂ ਤਾਂ ਪਹਿਲਾਂ ਵੀ ਤਿਆਰ ਸੀ, ਅੱਜ ਵੀ ਤਿਆਰ ਹਾਂ, ਫਿਰ ਵੀ ਤਿਆਰ ਹਾਂ।
ਚਲੋ, that's good.
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਵੀ ਆਰ ਰੈਡੀ। ਤੁਸੀਂ ਆਹ ਦੇਖੋ ਫੌਜਾਂ ਕਿਵੇਂ ਆਈਆਂ ਹੈਗੀਆਂ, ਦੇਖ ਲਓ ਤੁਸੀਂ। ਹੈਂ, ਹਾਲੇ ਤਾਂ ਉਹਨਾਂ ਨੂੰ ਸਿਰਫ ਕਿਹਾ ਸੀ ਕਿ ਸਿਰਫ ਚਾਰ ਚਾਰ ਹੀ ਆਉਣੇ ਆ, ਕਿਉਂਕਿ ਸਾਨੂੰ ਪਤਾ ਸੀ ਕਿ ਥਾਂ ਘੱਟ ਆ, ਕਿਉਂਕਿ ਸਾਡਾ ਉਹ ਰੈਨੋਵੇਟ ਹੋ ਰਿਹਾ ਜਿਹੜਾ ਦਿਆਲ ਪੈਲਸ ਸੀ, ਨਹੀਂ ਤਾਂ ਉੱਥੇ ਕਰਦੇ ਹੁੰਦੇ ਆਪਾਂ ਅੱਗੇ।
ਬੜਾ ਉਤਸ਼ਾਹ ਹੈ।
Good, thank you.
ਤੇ ਚਾਹ।